ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਦੀ ਵਿਸ਼ੇਸ਼ ਖਬਰ ਹੈ, ਵੱਡੀ ਖਬਰ, ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਜਿਹੜਾ ਹੈ ਉਹ ਅੱਜ ਹੋਣ ਵਾਲਾ ਹੈ ਔਰ ਇਸ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਕਮਰ ਕੱਸ ਲਈ ਗਈ ਹੈ। ਸੋ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਅੱਜ ਹੋਣ ਜਾ ਰਿਹਾ। ਇਜਲਾਸ ਦੇ ਵਿੱਚ ਪਾਣੀਆਂ ਦੇ ਮੁੱਦੇ ਤੇ ਇੱਕ ਸੁਰ ਦੇ ਵਿੱਚ ਗੂੰਜ ਪੈਣ ਦੀ ਸੰਭਾਵਨਾ ਹੈ। ਵਿਧਾਨ ਸਭਾ ਦਾ ਸੈਸ਼ਨ 11 ਵਜੇ ਸ਼ੁਰੂ ਹੋਏਗਾ ਔਰ ਇਸ ਦੇ ਵਿੱਚ ਸਾਰੀਆਂ ਰਾਜਸੀ ਪਾਰਟੀਆਂ, ਸਿਆਸੀ ਧਿਰਾਂ ਮੁਕੰਮਲ ਹਾਜ਼ਰੀ ਰਹਿਣ ਦੀ ਉਹਨਾਂ ਦੀ ਸੰਭਾਵਨਾ ਹੈ, ਕਿਉਂਕਿ ਪਾਣੀਆਂ ਦਾ ਮੁੱਦਾ ਜਿੱਥੇ ਪੰਜਾਬ ਦੀ ਹੋਂਦ ਦੇ ਨਾਲ ਜੁੜਿਆ ਹੋਇਆ, ਉੱਥੇ ਸਿਆਸੀ ਪਾਰਟੀਆਂ ਨੂੰ ਇਸ ਸੰਵੇਦਨਸ਼ੀਲ ਮਾਮਲੇ ਤੇ ਸੈਸ਼ਨ 'ਚੋਂ ਗੈਰ ਹਾਜ਼ਰ ਰਹਿਣਾ ਵਾਰਾ ਨਹੀਂ ਖਾਂਦਾ। ਸਭ ਦੀਆਂ ਨਜ਼ਰਾਂ ਵਿਸ਼ੇਸ਼ ਸੈਸ਼ਨ ਤੇ ਟਿਕੀਆਂ ਹੋਈਆਂ ਨੇ। ਵਿਸ਼ੇਸ਼ ਇਜਲਾਸ ਦੇ ਵਿੱਚ ਸੱਤਾ ਧਿਰ ਦੇ ਵੱਲੋਂ ਵਿਰੋਧੀ ਧਿਰਾਂ ਦਾ ਨਿਸ਼ਾਨਾ ਕੇਂਦਰ ਦੀ ਭਾਜਪਾ ਹਕੂਮਤ ਤੇ ਰਹਿਣ ਦੀ ਸੰਭਾਵਨਾ ਹੈ। ਕੇਂਦਰ ਸਰਕਾਰ ਦੇ ਵੱਲੋਂ ਮਹਾਤਮਾ ਗਾਂਧੀ ਨੈਸ਼ਨਲ ਰੂਰਲ ਰੁਜ਼ਗਾਰ ਗਰੰਟੀ ਐਕਟ ਯਾਨੀ ਕਿ ਮਨਰੇਗਾ ਨੂੰ ਬਦਲ ਕੇ ਨਵੇਂ ਲਿਆਂਦੇ ਗਏ ਵਿਕਸਿਤ ਭਾਰਤ ਰੁਜ਼ਗਾਰ ਗਰੰਟੀ ਤੇ ਆਜੀਵਿਕਾ ਮਿਸ਼ਨ ਯਾਨੀ ਕਿ VBG Ram ਜੀ ਤੇ ਚਰਚਾ ਕਰਵਾਈ ਜਾਏਗੀ। ਔਰ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਬੀਤੇ ਕੱਲ ਵੀ ਅਸ਼ਵਨੀ ਸ਼ਰਮਾ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਸਥਿਤੀ ਹੈ ਉਹ ਲਗਾਤਾਰ ਵਿਗੜ ਰਹੀ ਹੈ ਔਰ ਨਸ਼ਿਆਂ ਦਾ ਖਾਤਮਾ ਨਹੀਂ ਹੋ ਸਕਿਆ, ਪਰ ਆਪ ਸਰਕਾਰ ਇਹਨਾਂ ਮੁੱਦਿਆਂ ਤੇ ਚਰਚਾ ਕਰਵਾਉਣ ਦੀ ਥਾਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਲੱਗੀ ਹੋਈ ਹੈ। ਸਰਕਾਰ ਦੇ ਵੱਲੋਂ ਵਿਧਾਨ ਸਭਾ ਦੇ ਸੈਸ਼ਨ ਨੂੰ ਸਹੀ ਢੰਗ ਦੇ ਨਾਲ ਕਰਵਾਉਣ ਦੀ ਥਾਂ ਵਿਸ਼ੇਸ਼ ਇਜਲਾਸ ਸੱਦੇ ਜਾ ਰਹੇ ਨੇ, ਜਿਸ ਕਰਕੇ ਪੰਜਾਬ ਦੇ ਵਿਧਾਇਕ ਆਪਣੇ ਇਲਾਕਿਆਂ ਦੇ ਮਸਲਿਆਂ ਨੂੰ ਚੁੱਕਣ ਦੇ ਵਿੱਚ ਨਾਕਾਮ ਰਹਿ ਰਹੇ ਨੇ। ਦੂਸਰੇ ਪਾਸੇ punjab congress ਦੇ ਸੀਨੀਅਰ ਆਗੂ ਤੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ partap singh bajwa ਨੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਪੱਤਰ ਲਿਖ ਕੇ ਨਿਯਮਿਤ ਸੈਸ਼ਨ ਦੀ ਥਾਂ ਵਿਸ਼ੇਸ਼ ਸੈਸ਼ਨ ਸੱਦੇ ਜਾਣ ਤੇ ਚਿੰਤਾ ਪ੍ਰਗਟਾਈ ਸੀ। ਉਹਨਾਂ ਨੇ ਕਿਹਾ ਸੀ ਕਿ ਵਿਧਾਨ ਸਭਾ ਦਾ ਮੂਲ ਉਦੇਸ਼ ਵਿਚਾਰ ਵਟਾਂਦਰਾ ਕਰਨਾ ਹੁੰਦਾ ਹੈ, ਸਵਾਲ ਪੁੱਛਣਾ, ਜਾਂਚ ਪੜਤਾਲ ਕਰਨਾ ਅਤੇ ਕਾਰਜਪਾਲਿਕਾ ਨੂੰ ਜਵਾਬਦੇਹ ਬਣਾਉਣਾ ਹੁੰਦਾ ਹੈ, ਪਰ ਮੌਨਸੂਨ ਦੇ ਸਰਦ ਰੁੱਤ ਇਜਲਾਸ ਦੀ ਥਾਂ ਵਿਸ਼ੇਸ਼ ਇਜਲਾਸ ਸੱਦ ਕੇ ਵਿਧਾਨ ਸਭਾ ਨੂੰ ਖੋਖਲਾ ਕਰ ਦਿੱਤਾ ਗਿਆ। ਪੰਜਾਬ ਅੰਦਰ ਲਗਾਤਾਰ ਵੱਧ ਰਹੀਆਂ ਲੁੱਟਾਂ ਖੋਹਾਂ, ਸਨੈਚਿੰਗ ਅਤੇ ਕਤਲ ਵਰਗੀਆਂ ਗੰਭੀਰ ਘਟਨਾਵਾਂ ਨੂੰ ਲੈ ਕੇ ਜ਼ਿਲ੍ਹਾ ਬਰਨਾਲਾ ਦੇ ਡੀਸੀ ਕੰਪਲੈਕਸ ਵਿਖੇ ਕਾਂਗਰਸ ਯੂਥ ਪਾਰਟੀ ਦੇ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਇਕੱਠ ਯੂਥ ਕਾਂਗਰਸ ਪੰਜਾਬ ਦੇ ਜਨਰਲ ਸੈਕਟਰੀ ਅਰੁਣ ਪ੍ਰਤਾਪ ਸਿੰਘ ਢਿੱਲੋਂ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਦੇ ਵਿੱਚ ਸੈਂਕੜੇ ਨੌਜਵਾਨ ਸ਼ਾਮਲ ਹੋਏ। ਇਸ ਮੌਕੇ ਯੂਥ ਕਾਂਗਰਸ ਦੇ ਆਗੂਆਂ ਅਤੇ ਵਰਕਰਾਂ ਨੇ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਪੰਜਾਬ ਦੇ ਵਿੱਚ ਡਗਮਗਾਈ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ। ਪ੍ਰਦਰਸ਼ਨ ਦੇ ਦੌਰਾਨ ਜ਼ਿਲ੍ਹਾ ਬਰਨਾਲਾ ਦੇ ਐਸਐਸਪੀ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਜ਼ਿਲ੍ਹੇ ਅੰਦਰ ਸੁਰੱਖਿਆ ਪ੍ਰਬੰਧ ਮਜ਼ਬੂਤ ਕਰਨ ਦੀ ਮੰਗ ਕੀਤੀ ਗਈ ਹੈ।
ਅਸੀਂ ਬੜੇ ਪੀਸਫੁਲ ਤਰੀਕੇ ਨਾਲ ਇੱਥੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਇੱਕ ਤੁਹਾਡੇ ਮੀਡੀਆ ਦੇ ਸਾਥੀਆਂ ਰਾਹੀਂ ਇੱਕ ਮੈਸੇਜ ਵੀ ਦੇਣ ਆਏ ਹਾਂ, ਤਾਂ ਹੀ ਅਸੀਂ ਕੋਈ ਨਾਅਰੇਬਾਜ਼ੀ ਨਹੀਂ ਕੀਤੀ, ਕੋਈ ਸੜਕ ਨਹੀਂ ਜਾਮ ਕੀਤੀ ਇੱਥੇ, ਕਿ ਜੋ ਲਾਅ ਐਂਡ ਆਰਡਰ ਦੀ ਸਥਿਤੀ ਦਿਨੋਂ ਦਿਨ ਵਿਗੜ ਰਹੀ ਹੈ, ਚਾਹੇ ਉਹ ਬਰਨਾਲੇ ਦੀ ਗੱਲ ਲਾ ਲਓ, ਚਾਹੇ ਉਹ ਪੰਜਾਬ ਦੀ ਗੱਲ ਲਾ ਲਓ, ਤੇ ਪੰਜਾਬ ਦੀ ਜੋ ਵਿਗੜਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਅਸੀਂ ਅੱਜ ਇੱਥੇ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲਣ ਆਏ ਹਾਂ। ਨੌਜਵਾਨ ਸਾਥੀ ਆਏ ਨੇ, ਯੂਥ ਕਾਂਗਰਸ ਦੇ ਜਿਹੜੇ ਅਹੁਦੇਦਾਰ ਨੇ, ਮੇਨ ਮੇਨ ਅਹੁਦੇਦਾਰ, ਉਹ ਅੱਜ ਆਪਣੀ ਗੱਲ ਧਰਨ ਆਏ ਨੇ ਇੱਥੇ ਕਿ ਜੋ ਵੀ ਤੁਹਾਨੂੰ ਸਟੈਪ ਲੈਣੇ ਚਾਹੀਦੇ ਹੈ ਅਮਨ ਸ਼ਾਂਤੀ ਦਾ ਮਾਹੌਲ ਕ੍ਰੀਏਟ ਕਰਨ ਲਈ, ਕਾਰੋਬਾਰੀਆਂ ਦੇ ਵਿੱਚ ਇੱਕ ਪੋਜ਼ਿਟਿਵਿਟੀ ਕਿ ਸਹੀ ਤਰੀਕੇ ਨਾਲ ਕਾਰੋਬਾਰ ਕਰ ਸਕਣ, ਕਿਸੇ ਨੂੰ ਰਾਤ ਨੂੰ ਸ਼ਾਮ ਨੂੰ ਕਿਸੇ ਧੀ ਭੈਣ ਨੂੰ ਕਿਸੇ ਕਾਰੋਬਾਰੀ ਨੂੰ ਆਪਦੇ ਘਰ ਵਾਪਸ ਜਾਣ ਲੱਗੇ ਡਰ ਨਾ ਲੱਗੇ, ਕਿਉਂਕਿ ਲੁੱਟਾਂ ਖੋਹਾਂ ਇੰਨੀਆਂ ਵੱਧ ਰਹੀਆਂ ਨੇ, ਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਅੱਜ ਅਸੀਂ ਆਪਦੀ ਗੱਲ ਧਰਨ ਆਏ ਐਸਐਸਪੀ ਸਾਹਿਬ ਕੋਲ।
ਹੋਰ ਕਿਹੜੀਆਂ ਮੰਗਾਂ ਹੈਗੀਆਂ ਜਿਹੜੀਆਂ ਤੁਸੀਂ ਅੱਜ ਕੋਈ ਮੰਗ ਪੱਤਰ ਵੀ ਸੌਂਪ ਰਹੇ ਹੈਗੇ ਆ?
ਮੰਗ ਪੱਤਰ ਜੀ ਸਾਡਾ ਸਿਰਫ ਲਾਅ ਐਂਡ ਆਰਡਰ ਰਿਗਾਰਡਿੰਗ ਹੈ ਕਿ ਸਾਡੀ ਗੱਲ ਵੀ ਇੱਕ ਸਰਕਾਰ ਅੱਗੇ ਰੱਖੀ ਜਾਵੇ, ਕਿਉਂਕਿ ਇੱਕ ਪੰਜਾਬ ਲੈਵਲ ਤੇ ਤੁਸੀਂ ਦੇਖਿਆ ਨਾ 2-4 ਦਿਨ ਪਹਿਲਾਂ ਕਬੱਡੀ ਖਿਡਾਰੀ ਦੀ ਨੂੰ ਦਿਨ ਦਿਹਾੜੇ ਸ਼ੂਟ ਕੀਤਾ, ਤੇ ਬਰਨਾਲੇ ਵੀ ਕੁਝ ਦਿਨ ਪਰਸੋਂ ਦੀ ਗੱਲ ਹੈ, ਕਿਸੇ ਇੱਕ ਲੇਡੀ ਦੇ ਕੰਨਾਂ ਚੋਂ ਬਾਲੀਆਂ ਕੱਢ ਦੀਆਂ ਤੇ ਅਗਲੇ ਦਿਨ ਉਹਨਾਂ ਦਾ ਦੇਹਾਂਤ ਹੋ ਗਿਆ। ਤੇ ਇਹ ਡਰ ਦਾ ਮਾਹੌਲ ਹੈ। ਸਾਨੂੰ ਵੀ ਨੌਜਵਾਨ ਸਾਥੀ ਹੈ ਸਾਰੇ, ਇਹ ਵੀ ਸ਼ਾਮਾਂ ਨੂੰ ਜਦੋਂ ਘਰੇ ਜਾਂਦੇ ਆ, ਘਰ ਦੇ ਇਹਨਾਂ ਦੇ ਕਹਿੰਦੇ ਟਾਈਮ ਨਾਲ ਪੁੱਤ ਵਾਪਸ ਆ ਜਾਓ, ਮਾਹੌਲ ਠੀਕ ਨਹੀਂ ਹੈਗਾ। ਮਤਲਬ ਕਿ ਅਮਨ ਸ਼ਾਂਤੀ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਕਾਰੋਬਾਰ ਚੱਲੇ, ਲੋਕੀ ਕੰਮ ਕਰਨ, ਲੋਕੀ ਵਧਣ ਫੁੱਲਣ, ਪਰ ਜਦੋਂ ਇੱਦਾਂ ਡਰ ਦਾ ਮਾਹੌਲ ਹੋਊਗਾ ਲੋਕੀ ਕਿਵੇਂ ਕੰਮ ਕਰਨਗੇ? ਪਿਛਲੇ 4 ਸਾਲ 'ਚ ਇੰਨੀਆਂ ਨਾਕਾਮੀਆਂ ਨੇ ਸਰਕਾਰ ਦੀਆਂ, ਗੱਲਾਂ ਤਾਂ ਬਹੁਤ ਨੇ ਕਰਦੇ ਨੇ, ਬੋਰਡ ਬਹੁਤ ਲੱਗੇ ਨੇ ਕਿ ਅਸੀਂ ਕਾਰੋਬਾਰ ਰਿਗਾਰਡਿੰਗ ਪਾਲਿਸੀ ਲਿਆਏ, ਅਸੀਂ ਕਿਸਾਨਾਂ ਰਿਗਾਰਡਿੰਗ ਪਾਲਿਸੀ ਲਿਆਏ, ਪਰ ਜਦੋਂ ਅਮਨ ਸ਼ਾਂਤੀ ਦਾ ਮਾਹੌਲ ਹੀ ਨਹੀਂ ਹੋਇਆ ਤੇ ਬੰਦਾ ਕਾਰੋਬਾਰ ਕਿਵੇਂ ਕਰੂਗਾ? ਸਭ ਤੋਂ ਫਸਟ ਆਫ ਆਲ ਜਿਹੜੀ ਸਭ ਤੋਂ ਮੋਸਟ ਇੰਪੋਰਟੈਂਟ ਥਿੰਗ ਹੈ ਇੱਥੇ, ਉਹ ਗੱਲ ਹੈਗੀ ਹੈ ਲਾਅ ਐਂਡ ਆਰਡਰ। ਜਦ ਲਾਅ ਐਂਡ ਆਰਡਰ ਸਹੀ ਨਹੀਂ ਹੋਏਗਾ, ਬਾਕੀ ਚੀਜ਼ਾਂ ਜੋ ਮਰਜ਼ੀ ਕਰ ਲੈਣ ਉਹਦਾ ਕੋਈ ਬੈਨੀਫਿਟ ਨਹੀਂ ਹੈਗਾ ਲੋਕਾਂ ਨੂੰ।
ਯੂਥ ਨਾਲ ਜੁੜੇ ਹੈਗੇ ਆ, ਨੌਜਵਾਨਾਂ ਨੂੰ ਕੀ ਮੈਸੇਜ ਹੈਗਾ?
ਨੌਜਵਾਨਾਂ ਨੂੰ ਇਹੀ ਮੈਸੇਜ ਹੈ ਕਿ ਚੰਗੇ ਰਾਹਾਂ ਤੇ ਤੁਰੋ, ਕਿ ਨਸ਼ਿਆਂ ਤੋਂ ਦੂਰ ਰਹੋ, ਸਭ ਤੋਂ ਵੱਡੀ ਗੱਲ ਤਾਂ, ਕਿਉਂਕਿ ਜੇ ਉਹ ਇੱਕ ਲੁੱਟਾਂ ਖੋਹਾਂ ਵੀ ਹੋ ਰਹੀਆਂ, ਇਹਦੀ ਜੜ ਨਸ਼ਾ ਹੀ ਹੈ, ਕਿਉਂਕਿ ਜਦ ਤੱਕ ਡਿਮਾਂਡ ਨਹੀਂ ਬੰਦ ਹੋਏਗੀ ਸਪਲਾਈ ਵੀ ਪਿੱਛੋਂ ਬੰਦ ਕਰਨੀ ਬਹੁਤ ਮੁਸ਼ਕਿਲ ਹੈ। ਅਸੀਂ ਵੀ ਸਮਝਦੇ ਹਾਂ ਕੁਝ ਚੀਜ਼ਾਂ ਪ੍ਰਸ਼ਾਸਨ ਦੇ ਹੱਥ ਵੀ ਨਹੀਂ ਹੈਗੀਆਂ ਕਿ ਉਹ ਜਿੰਨਾ ਮਰਜ਼ੀ ਰੋਕ ਲੈਣ, ਪਰ ਜਦੋਂ ਡਿਮਾਂਡ ਹੁੰਦੀ ਹੈ ਕਿਤੇ ਨਾ ਕਿਤੋਂ ਉਹ ਉਸ ਚੀਜ਼ ਦੀ ਸਪਲਾਈ ਵੀ ਹੋ ਜਾਂਦੀ ਹੈ। ਇਹੀ ਗੱਲ ਹੈ ਕਿ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ, ਤੇ ਅਸੀਂ ਵੀ ਜਿੰਨੇ ਜੋਗੇ ਹੈਗੇ ਅਸੀਂ ਹਮੇਸ਼ਾ ਸਮੇਂ-ਸਮੇਂ ਤੇ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਕੇ ਇਹੀ ਪ੍ਰੇਰਣਾ ਦਿੰਦੇ ਆ ਕਿ ਨਸ਼ੇ ਤੋਂ ਤੁਸੀਂ ਦੂਰ ਰਹੋ, ਬਾਕੀ ਜਿੱਥੇ ਸਾਡੀ ਲੋੜ ਅਸੀਂ ਸਾਡਾ ਸੰਗਠਨ ਅਸੀਂ ਨਿੱਜੀ ਤੌਰ ਤੇ ਤੁਹਾਡੇ ਨਾਲ ਖੜੇ ਹਾਂ।
ਮੇਰਾ ਨਾਮ ਸੁਖਜਿੰਦਰ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਬਰਨਾਲਾ। ਅਸੀਂ ਅੱਜ ਆਪਣੇ ਯੂਥ ਕਾਂਗਰਸ ਬਰਨਾਲਾ ਵੱਲੋਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਲਾਅ ਐਂਡ ਆਰਡਰ ਨੂੰ ਲੈ ਕੇ। ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਦੀ ਸਥਿਤੀ ਹੈ, ਦਿਨੋਂ ਦਿਨ ਵਿਗੜ ਰਹੀ ਹੈ। ਪਿਛਲੇ ਦਿਨ ਅਸੀਂ ਆਪਣੇ ਬਰਨਾਲੇ ਦੀ ਜ਼ਿਲ੍ਹੇ ਦੀ ਲਾ ਲਓ, ਸਾਡੇ ਇੱਕ ਤੱਪੇ ਦੇ ਵਿੱਚ ਕਾਫੀ ਘਟਨਾਵਾਂ ਹੋਈਆਂ। ਸਾਡੇ ਵਪਾਰੀ ਭਰਾਵਾਂ ਨੇ ਵੀ 2 ਦਿਨ ਬਾਜ਼ਾਰ ਬੰਦ ਰੱਖਿਆ ਉੱਥੇ, ਕਿਉਂਕਿ ਅੱਜ ਸਥਿਤੀ ਇਹੋ ਜਿਹੀ ਹੋ ਗਈ, ਹਰੇਕ ਕੰਮਕਾਜ ਵਾਲਾ ਬੰਦਾ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਿਹਾ, ਘਰੋਂ ਨਿਕਲਣ ਤੋਂ ਕੰਮ ਡਰਦਾ। ਹਰੇਕ ਆੜ੍ਹਤੀ ਹੈ ਜਾਂ ਕੋਈ ਕਾਰੋਬਾਰੀ ਹੈ, ਡੇਲੀ ਉਹਨਾਂ ਨੂੰ ਫਿਰੌਤੀਆਂ ਦੇ ਫੋਨ ਆ ਰਹੇ ਨੇ। ਕੋਈ ਸਾਡੇ ਪਲੇਅਰ ਹੈ, ਉਹਨਾਂ ਨੂੰ ਸ਼ੂਟ ਆਪਣਾ ਕਰ ਦਿੱਤਾ ਜਾਂਦਾ ਗਰਾਊਂਡਾਂ ਦੇ ਵਿੱਚ।
ਮਤਲਬ ਕਿ ਹਰੇਕ ਬੰਦਾ ਅੱਜ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਿਹਾ ਸੀ। ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਆਪਣਾ ਜਿਹੜੇ ਵੀ ਆਪਣੇ ਸ਼ਰਾਰਤੀ ਅਨਸਰ ਹੈ ਉਹਨਾਂ ਤੇ ਕਾਰਵਾਈ ਕਰੋ ਤੇ ਆਪਣਾ ਕਾਨੂੰਨ ਵਿਵਸਥਾ ਦੀ ਸਥਿਤੀ ਆਪਣੇ ਜ਼ਿਲ੍ਹੇ ਦੇ ਵਿੱਚ ਚੰਗੀ ਹੋ ਸਕੇ, ਤਾਂ ਕਿ ਆਪਣੇ ਕੰਮਕਾਜ ਦਾ ਆਪਣੇ ਵਪਾਰੀ ਭਰਾ ਜਾਂ ਦੁਕਾਨਦਾਰ ਹੈ ਆਪਣਾ ਸੌਖੇ ਤਰੀਕੇ ਨਾਲ ਆਪਣਾ ਕੰਮਕਾਰ ਜਿਹੜਾ ਚਲਾ ਸਕਣ। ਧੰਨਵਾਦ।
ਇਹਨਾਂ ਚੋਂ ਬਾੜੀਆਂ ਕੱਢ ਲਈਆਂ ਗਈਆਂ।
ਵਿਧਾਇਕ ਨਰੇਸ਼ ਕਟਾਰੀਆ ਦੇ ਵੱਲੋਂ ਨਗਰ ਕੌਂਸਲ ਜੀਰਾ ਵਿਖੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਵਾਈ ਗਈ। ਇਸ ਮੌਕੇ ਨਗਰ ਕੌਂਸਲ ਜੀਰਾ ਦੇ ਪ੍ਰਧਾਨ ਮੈਡਮ ਸਰਬਜੀਤ ਕੌਰ ਦੀ ਅਗਵਾਈ ਹੇਠ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਗਰੀਬ ਪਰਿਵਾਰਾਂ ਨੂੰ ਮਦਦ ਦੇ ਲਈ ਫਾਰਮ ਵੰਡੇ ਗਏ। ਜਾਣਕਾਰੀ ਦੇ ਮੁਤਾਬਕ ਉਹ ਪਰਿਵਾਰ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਬਾਲਿਆਂ ਜਾਂ ਕੱਚੇ ਮਕਾਨਾਂ ਵਾਲੀਆਂ ਨੇ, ਉਹਨਾਂ ਨੂੰ ਇਸ ਯੋਜਨਾ ਦਾ ਲਾਭ ਦੇਣ ਦੇ ਲਈ ਫਾਰਮ ਦਿੱਤੇ ਗਏ ਨੇ। ਔਰ ਇਸ ਸੰਬੰਧੀ ਗੱਲਬਾਤ ਕਰਦਿਆਂ ਵਿਧਾਇਕ ਨਰੇਸ਼ ਕਟਾਰੀਆ ਨੇ ਦੱਸਿਆ ਹੈ ਕਿ ਲਗਭਗ 400 ਦੇ ਕਰੀਬ ਪਰਿਵਾਰਾਂ ਨੂੰ ਇਹ ਫਾਰਮ ਵੰਡੇ ਜਾ ਚੁੱਕੇ ਨੇ, ਤਾਂ ਜੋ ਗਰੀਬ ਵਰਗ ਨੂੰ ਪੱਕਾ ਘਰ ਮੁਹੱਈਆ ਕਰਵਾਇਆ ਜਾ ਸਕੇ। ਔਰ ਇਸ ਮੌਕੇ ਤੇ ਹੋਰ ਉਹਨਾਂ ਦੇ ਨਾਲ ਕੀ ਗੱਲਬਾਤ ਦੇ ਵਿੱਚ ਉਹਨਾਂ ਨੇ ਦੱਸਿਆ, ਤੁਹਾਨੂੰ ਸੁਣਾਉਂਦੇ ਹਾਂ।
ਕਰਦਾ ਇਸ ਟਾਈਮ ਖੜੇ ਆ ਨਗਰ ਕੌਂਸਲ ਜੀਰਾ ਵਿਖੇ, ਜਿੱਥੇ ਆ ਵੱਡਾ ਇਕੱਠ ਨਜ਼ਰ ਆ ਰਿਹਾ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਨਗਰ ਕੌਂਸਲ ਜੀਰਾ ਵਿਖੇ ਇਹ ਵੱਡਾ ਇਕੱਠ ਨਜ਼ਰ ਆ ਰਿਹਾ ਹੈ। ਇਹ ਕੋਈ ਪੋਲੀਟੀਕਲ ਰੈਲੀ ਨਹੀਂ ਹੋ ਰਹੀ, ਬਲਕਿ ਪੰਜਾਬ ਸਰਕਾਰ ਵੱਲੋਂ ਗਰੀਬ ਪਰਿਵਾਰ ਜਿਨ੍ਹਾਂ ਦੇ ਘਰ ਦੀਆਂ ਛੱਤਾਂ ਜੋ ਕਿ ਬਾਲਿਆਂ ਤੇ ਆ, ਉਹਨਾਂ ਨੂੰ ਆਪਣੇ ਘਰ ਦੁਬਾਰਾ ਬਣਾਉਣ ਦੇ ਲਈ ਪੈਸੇ ਦਿੱਤੇ ਜਾ ਰਹੇ ਆ, ਫਾਰਮ ਦੇ ਜ਼ਰੀਏ ਫਾਰਮ ਵੰਡੇ ਜਾ ਰਹੇ ਆ। ਔਰ ਇਹ ਉਪਰਾਲਾ ਹਲਕਾ ਜੀਰਾ ਦੇ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਜਿਹੜਾ ਕੀਤਾ ਗਿਆ ਤੇ ਅੱਜ ਨਗਰ ਕੌਂਸਲ ਜੀਰਾ ਦੇ ਵਿੱਚ ਉਹਨਾਂ ਲੋਕਾਂ ਨੂੰ ਬਣਾਇਆ ਗਿਆ ਔਰ 1 ਬਾਈ 1 ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਫਾਰਮ ਦਿੱਤੇ ਜਾ ਰਹੇ ਆ। ਉਹਨਾਂ ਦੇ ਜਿਹੜੇ ਪੈਸੇ ਮਨਜ਼ੂਰ ਹੋਏ ਆ, ਜਿਹੜੀ ਉਹਨਾਂ ਦੀ ਪਹਿਲੀ ਕਿਸ਼ਤ ਆਈ ਆ, ਉਹ ਉਹਦੀ ਜਿਹੜੀ ਹੈ ਗਰੰਟੀ ਫਾਰਮ ਜਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ। ਸੋ ਦੇਖਦੇ ਰਹੋ ਤੁਸੀਂ India News Punjab. Camera person ਦੇ ਨਾਲ ਮੈਂ ਸਤੀਸ਼ ਵਿੱਚ India News Punjab.
ਕੌਂਸਲ ਜੀਰਾ ਦੇ ਸਮੁੱਚੇ ਐਮਸੀ ਸਾਹਿਬਾਨ, ਹਾਊਸਿੰਗ ਫਾਰ ਆਲ ਜਿੰਨੀ ਵੀ ਸਕੀਮ ਚੱਲ ਰਹੀ ਸੀਗੀ, ਪਹਿਲਾਂ ਭਾਰਤ ਸਰਕਾਰ
ਉਸ ਦੇ ਵਿੱਚ ਵੀ ਕਾਫੀ ਮਿਹਨਤ ਮੁਸ਼ੱਕਤ ਇਹਨਾਂ ਨੇ ਕੀਤੀ ਆ।
ਉਹ ਪਹਿਲ ਕੀਤੀ ਆ, ਜਿੱਥੇ 1.5 ਲੱਖ ਰੁਪਈਆ ਸੈਂਟਰ ਸਰਕਾਰ ਦਿੰਦੀ ਆ, ਉੱਥੇ ਉਹਦੇ ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਮੈਂ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਵਾਂ ਕਿ ਪੂਰੇ ਪੰਜਾਬ
ਮੇਰਾ ਨਾਮ ਵੰਦਨਾ ਹੈ। ਅਸੀਂ ਜੀਰੇ ਦੇ ਰਹਿਣ ਵਾਲੇ ਆ। ਸਾਨੂੰ ਘਰ ਦੀ ਛੱਤ ਪੱਕੀ ਕਰਨ ਵਾਸਤੇ ਸਰਕਾਰ ਵੱਲੋਂ ਪੈਸੇ ਮਿਲੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਤੇ ਮੈਂ ਆਪਣੇ ਜੀਰੇ ਸ਼ਹਿਰ ਦਾ ਰਹਿਣ ਵਾਲਾ ਜੀ, ਤੇ ਇਹ ਸਰਕਾਰ ਦੀ ਵੱਲੋਂ ਮੈਨੂੰ ਅੱਜ ਇਸ ਆਪਣਾ ਆਪਣੇ ਪੱਤਰ ਪ੍ਰਾਪਤ ਹੋਇਆ ਜੀ। ਬਹੁਤ ਬਹੁਤ ਮੈਨੂੰ ਖੁਸ਼ੀ ਹੈ ਅੱਜ ਦੀ।
ਇਹ ਸਰਟੀਫਿਕੇਟ ਕੀ ਹੈ?
ਇਹ ਸਰਟੀਫਿਕੇਟ ਜੀ ਆਪਣਾ ਜੀ ਆਪਣੇ ਮਕਾਨ ਬਣਾਉਣ ਵਾਸਤੇ ਅਸੀਂ ਭਰਿਆ ਸੀ 4 ਮਹੀਨੇ ਪਹਿਲਾਂ, ਤੇ ਸਾਨੂੰ ਅੱਜ ਇਹਨਾਂ ਦਾ ਸਰਟੀਫਿਕੇਟ ਮਿਲ ਗਿਆ ਜੀ। ਸਾਨੂੰ ਬਹੁਤ ਖੁਸ਼ੀ ਹੈ ਜੀ। ਇਹਦੇ ਵਾਸਤੇ ਆਦੀ ਸਾਡੀ ਮਿਹਨਤ ਹੀ ਸਾਨੂੰ ਜੋ ਮਿਲਿਆ, ਸਾਨੂੰ ਮਿਹਨਤ ਅਸੀਂ ਕੀਤੀ ਆਦੀ, ਥੋੜੀ ਭੱਜ ਦੌੜ ਥੋੜੀ ਕਰਨੀ ਪੈਂਦੀ ਮਾੜੇ ਮੋਟੇ ਤੇ ਜੀ, ਤੇ ਉਹ ਬਸ ਸਾਨੂੰ ਉਹਦਾ ਮਿਹਨਤ ਦਾ ਫਲ ਮਿਲਿਆ ਜੀ ਸਾਨੂੰ।
ਅਸੀਂ ਆਮ ਹੀ ਸਟੇਜਾਂ ਤੇ ਕਹਿੰਦੇ ਹੁੰਦੇ ਸੀਗਾ, ਤੁਸੀਂ ਸ਼ਾਇਦ ਸੁਣਿਆ ਵੀ ਹੋਊਗਾ, ਜਦੋਂ ਇਲੈਕਸ਼ਨ ਸੀਗਾ ਮੈਂ ਸਟੇਜਾਂ ਤੇ ਆਮ ਹੀ ਕਹਿੰਦਾ ਹੁੰਦਾ ਸੀ, ਜੇ ਜੀਰੇ ਨੂੰ ਮੈਂ ਸਾਰੇ ਪੰਜਾਬ ਚੋਂ ਇੱਕ ਨੰਬਰ ਤੇ ਨਾ ਬਣਾਇਆ ਤੇ ਮੈਂ ਵੋਟਾਂ ਮੰਗਣ ਨਹੀਂ ਆਊਂਗਾ। ਅੱਜ ਉਹ ਟਾਈਮ ਆ ਗਿਆ ਵਾ ਭਾਈ ਜੀ। ਪਹਿਲਾਂ ਵੀ ਕਰੋੜਾਂ ਰੁਪਈਆਂ ਦੇ ਕੰਮ ਕਰਾ ਚੁੱਕੇ ਹਾਂ, ਕਈ ਕਰੋੜ ਰੁਪਈਏ ਲਿਆ ਚੁੱਕੇ ਹਾਂ, ਜਿਵੇਂ ਵਾਟਰ ਸਪਲਾਈ, ਦੂਜੇ ਤੀਜੇ। ਹੁਣ ਵੀ ਅੱਜ 7 ਕਰੋੜ ਦੇ ਕੰਮ ਹੋ ਰਹੇ ਆ ਤੇ ਉਸ ਤੋਂ ਬਾਅਦ 400 ਮਕਾਨ ਜਿਹੜਾ ਕਿ ਅਸੀਂ ਵੰਡਣ ਜਾ ਰਹੇ ਹਾਂ, ਜਿਨ੍ਹਾਂ ਦੇ ਸਰਟੀਫਿਕੇਟ ਅਸੀਂ ਲੈ ਕੇ ਆਏ ਆ, ਉਹ ਵੰਡਣੇ ਆ। 400 ਮਕਾਨ ਥੋੜਾ ਨਹੀਂ ਹੁੰਦਾ ਤੇ ਮੇਰੇ ਖਿਆਲ ਪੰਜਾਬ 'ਚ ਕਿਸੇ ਨੂੰ ਨਹੀਂ ਇੰਨਾ ਮਿਲਿਆ ਹੋਊਗਾ ਤੇ ਬਹੁਤ ਵੱਡੀ ਗੱਲ ਆ। ਹੋਰ ਵੀ ਇਹ ਨਹੀਂ ਇਕੱਲਾ ਇਹ ਹੀ, ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਆ ਉਹ ਮੈਂ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕੋਈ ਕੰਮ ਰਹਿਣ ਨਹੀਂ ਦਿੱਤਾ ਜਾਊਗਾ, ਸਾਰੇ ਕੰਮ ਨੇਪਰੇ ਚੜਾਵਾਂਗੇ। ਜਿਹੜੇ ਕਿ ਕੋਈ ਵੀ ਕਹਿਣ ਕੇ ਕਹਿ ਦੂਗਾ ਨਾ ਮੈਂ ਪਾਰਟੀ ਤੋਂ ਉੱਪਰ ਉੱਠ ਕੇ ਇਹ ਕੰਮ ਕਰ ਰਹੇ ਆ। ਇੱਕ ਵਾਰੀ ਜੀਰਾ ਸ਼ਹਿਰ ਨੂੰ ਇੰਨਾ ਸੁੰਦਰ ਬਣਾਉਣਾ, ਪਹਿਲਾਂ ਵੀ ਤੁਹਾਨੂੰ ਪਤਾ ਹੀ ਆ ਪੰਜਾਬ ਚੋਂ ਪਹਿਲੇ ਨੰਬਰ ਤੇ, ਹਿੰਦੁਸਤਾਨ ਚੋਂ ਦੂਜੇ ਨੰਬਰ ਤੇ ਆਇਆ, ਹੁਣ ਵੀ ਇਸੇ ਤਰ੍ਹਾਂ ਹੀ ਮੈਂ ਪੰਜਾਬ ਚੋਂ ਪਹਿਲੇ ਨੰਬਰ ਤੇ ਲੈ ਕੇ ਆਉਣਾ ਵਾ। ਇਸ ਕਰਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਸਾਰੀ ਜਨਤਾ ਦੇ ਸਹਿਯੋਗ ਨਾਲ, ਸਾਡੇ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦੇ ਵੀਰਾਂ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਕੁਝ ਕਾਰਜ ਜਿਹੜੇ ਨੇਪਰੇ ਚੜਾਉਣੇ ਆ।
ਸ਼੍ਰੀ ਨਰੇਸ਼ ਕਟਾਰੀਆ ਜੀ ਦੀ ਰਹਿਨੁਮਾਈ ਹੇਠ ਅੱਜ ਅਸੀਂ ਜੋ ਐਮਡੀਐਫ ਦੇ ਅਧੀਨ ਮਿਊਨਿਸਪਲ ਡਿਵੈਲਪਮੈਂਟ ਫੰਡ ਜੋ ਸਾਨੂੰ ਤਕਰੀਬਨ 6 ਕਰੋੜ 67 ਲੱਖ ਰੁਪਏ ਮਿਲਿਆ, ਜਿਹਦੇ ਵਿੱਚ ਵੱਖ-ਵੱਖ ਏਰੀਏ ਦੀਆਂ ਸੜਕਾਂ ਔਰ ਜਿੰਨੀ ਪਾਣੀ ਦੀ ਨਿਕਾਸੀ ਤੋਂ 1 ਕਰੋੜ ਰੁਪਇਆ ਡਰੇਨ ਦਾ, ਇਸ ਤੋਂ ਇਲਾਵਾ 1.5 ਕਰੋੜ ਰੁਪਇਆ ਜੀਰਾ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਵਿਦ ਪੋਲ ਲਾਈਟਾਂ ਦੇ ਪੈਸੇ, ਔਰ ਇਸ ਤੋਂ ਇਲਾਵਾ ਜੋ ਕਿ ਅੱਜ ਹਾਊਸਿੰਗ ਫਾਰ ਆਲ ਦੇ ਅਧੀਨ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਸੀਂ 150 ਘਰਾਂ ਨੂੰ ਅੱਜ ਸਰਟੀਫਿਕੇਟ ਵੰਡਤੇ ਆ। 400 ਘਰਾਂ ਦੇ ਸਰਟੀਫਿਕੇਟ ਸਾਡੇ ਕੋਲ ਬਣ ਕੇ ਰੈਡੀ ਆ ਕਰੀਬ ਕਰੀਬ 10 ਕਰੋੜ ਰੁਪਏ ਦੇ, ਔਰ 7 ਕਰੋੜ ਰੁਪਏ ਜੋ ਹੈ ਉਹ ਅਸੀਂ ਮਿਊਨਿਸਪਲ ਫੰਡ ਜੋ ਹੈ ਉਹਦੇ ਅਧੀਨ ਜੋ ਸਾਨੂੰ ਪੰਜਾਬ ਸਰਕਾਰ ਨੇ ਦਿੱਤਾ, ਅੱਜ ਉਹਦੇ ਵਿੱਚ।
ਪੰਜਾਬ ਦੇ ਵਿੱਚ ਬੀਤੇ ਦਿਨ ਔਸਤ ਘੱਟੋ-ਘੱਟ ਤਾਪਮਾਨ ਵਿੱਚ 1.1 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ ਔਰ ਸਭ ਤੋਂ ਘੱਟ ਤਾਪਮਾਨ 3.4 ਡਿਗਰੀ ਫਰੀਦਕੋਟ ਦੇ ਵਿੱਚ ਰਿਹਾ। ਅੱਜ ਸੂਬੇ ਭਰ ਦੇ ਵਿੱਚ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ ਔਰ 7 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਦਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਲਾਗੂ ਹੈ। ਕੁਝ ਜ਼ਿਲ੍ਹਿਆਂ ਦੇ ਵਿੱਚ ਧੁੰਦ ਦੇ ਨਾਲ-ਨਾਲ ਸ਼ੀਤ ਲਹਿਰ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਅੱਜ ਪੂਰੇ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ।
ਸੋ ਮੌਸਮ ਵਿਭਾਗ ਦੇ ਵੱਲੋਂ ਆਏ ਦਿਨ ਨਵੇਂ-ਨਵੇਂ ਅਲਰਟ ਜਾਰੀ ਕੀਤੇ ਜਾ ਰਹੇ ਨੇ ਔਰ ਪੂਰੇ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਚੰਡੀਗੜ੍ਹ ਸਮੇਤ ਪੂਰੇ ਪੰਜਾਬ ਦੇ ਵਿੱਚ ਧੁੰਦ ਪੈ ਰਹੀ ਹੈ ਔਰ ਇਸ ਦੇ ਨਾਲ ਹੀ ਲੋਕ ਜਿਹੜੇ ਨੇ ਉਹਨਾਂ ਨੂੰ ਧੁੰਦ ਦੇ ਕਰਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਇਸੇ ਕਰਕੇ ਕਈ ਇਲਾਕਿਆਂ ਦੇ ਵਿੱਚ ਹੁਣ ਵੱਧ ਰਹੀ ਧੁੰਦ ਦੇ ਨਾਲ ਐਕਸੀਡੈਂਟ ਵੀ ਹੋ ਰਹੇ ਨੇ ਔਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਔਰ ਚੰਡੀਗੜ੍ਹ ਦੇ ਵਿੱਚ ਵੀ ਅੱਜ ਦੀ ਜੇਕਰ ਗੱਲ ਕਰੀਏ ਤੇ ਬਹੁਤ ਕੋਹਰਾ ਛਾਇਆ ਹੋਇਆ ਔਰ ਇਸੇ ਕਰਕੇ ਅੰਮ੍ਰਿਤਸਰ, ਜਲੰਧਰ ਔਰ ਲੁਧਿਆਣਾ ਦੇ ਵਿੱਚ ਕੋਹਰੇ ਦੇ ਕਰਕੇ ਜਿਹੜਾ ਧੁੰਦ ਦੇ ਕਰਕੇ ਕਾਫੀ ਪਰੇਸ਼ਾਨੀ ਹੋ ਰਹੀ ਹੈ। ਵਿਜ਼ੀਬਿਲਟੀ ਘੱਟ ਹੋਣ ਦੇ ਕਰਕੇ ਅੰਮ੍ਰਿਤਸਰ ਜੀਟੀ ਰੋਡ ਦੇ ਉੱਤੇ ਜਿਹੜੇ ਵਾਹਨ ਨੇ, ਜਿਹੜੀਆਂ ਗੱਡੀਆਂ ਨੇ, ਉਹਨਾਂ ਦੀ ਰਫ਼ਤਾਰ ਬਹੁਤ ਘੱਟ ਹੋ ਗਈ ਔਰ ਚੰਡੀਗੜ੍ਹ ਦੇ ਵਿੱਚ ਵੀ ਇਹਦਾ ਜਿਹੜਾ ਉਹ ਅਸਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਔਰ ਇਸੇ ਕਰਕੇ ਚੰਡੀਗੜ੍ਹ ਅੰਮ੍ਰਿਤਸਰ ਏਅਰਪੋਰਟ ਤੋਂ 8 ਫਲਾਈਟਾਂ ਅੱਜ ਡਿਲੇ ਹੋਈਆਂ ਨੇ। ਡਿਲੇ ਹੋਣ ਦਾ ਕਾਰਨ ਹੈ ਕਿ ਜਿਹੜਾ ਇਹ ਧੁੰਦ ਪੈ ਰਹੀ ਹੈ, ਉਸ ਦੇ ਕਰਕੇ ਇਹ ਮੌਸਮ ਜਿਹੜਾ ਬਦਲਿਆ, ਉਸ ਦੇ ਨਾਲ ਫਲਾਈਟਾਂ ਡਿਲੇ ਹੋ ਰਹੀਆਂ ਨੇ। ਜੇਕਰ ਪਹਾੜਾਂ ਦੀ ਗੱਲ ਕਰੀਏ ਤੇ ਮੌਸਮ ਵਿਗਿਆਨ ਕੇਂਦਰ ਸ਼ਿਮਲਾ ਦੇ ਵੱਲੋਂ ਵੀ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ 2 ਜਨਵਰੀ ਤੱਕ ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ ਤੇ ਬਰਫ਼ਬਾਰੀ ਹੋਏਗੀ ਔਰ ਇਹਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆਏਗੀ। ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਏਗੀ, ਉਸ ਦੇ ਨਾਲ ਜਿਹੜੇ ਥੱਲੇ ਦੇ ਇਲਾਕੇ ਨੇ, ਚੰਡੀਗੜ੍ਹ ਪੰਜਾਬ ਦਾ ਜਿਹੜਾ ਇਲਾਕਾ ਹੈ, ਉੱਥੇ ਵੀ ਠੰਡ ਵਧਣ ਦੀ ਸੰਭਾਵਨਾ ਹੈ ਔਰ ਉੱਚੀਆਂ ਪਹਾੜੀਆਂ ਦੇ ਕਰਕੇ ਕੋਲਡ ਵੇਵ ਪੂਰੇ ਉੱਤਰ ਭਾਰਤ ਦੇ ਵਿੱਚ ਦੇਖਣ ਨੂੰ ਮਿਲੇਗੀ ਔਰ ਆਉਣ ਵਾਲੇ ਸਮੇਂ ਦੇ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ ਕਿਉਂਕਿ ਕੋਲਡ ਵੇਵ ਜਿਹੜੀ ਹੈ ਉਹ ਵਧੇਗੀ ਔਰ 3 ਜਨਵਰੀ ਨੂੰ ਮੌਸਮ ਸਾਫ਼ ਹੋਣ ਤੋਂ ਬਾਅਦ ਤਾਪਮਾਨ ਦੇ ਵਿੱਚ ਹੌਲੀ-ਹੌਲੀ ਉਛਾਲ ਦੀ ਸੰਭਾਵਨਾ ਜਿਹੜੀ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੂੰ ਸਿੱਖ ਮਰਿਆਦਾ ਦੇ ਉਲਟ ਹੋਣ ਦੇ ਦੋਸ਼ਾਂ ਦੇ ਤਹਿਤ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ। ਸ੍ਰੀ ਅਕਾਲ ਤਖਤ ਦੇ ਸਕੱਤਰੇਤ ਦੇ ਵੱਲੋਂ ਅਧਿਕਾਰਿਕ ਪੱਤਰ ਭੇਜੇ ਗਏ ਨੇ। ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਦੇ ਸਮਾਰਕ ਦੇ ਵਿੱਚ ਤਿਆਰ ਤਸਵੀਰਾਂ ਸੰਬੰਧੀ ਪਟੀਸ਼ਨਰ ਦੇ ਵੱਲੋਂ ਕਿਹਾ ਗਿਆ ਹੈ ਕਿ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਤਰੁਣਪ੍ਰੀਤ ਸੌਂਦ ਸਮੇਤ ਡੀਐਸਜੀਐਮਸੀ ਅਤੇ ਸੀਕੇਡੀ ਦੇ ਪ੍ਰਧਾਨਾਂ ਨੂੰ 5 ਜਨਵਰੀ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਬਾਲ ਪੁਰਸਕਾਰ ਦੇ ਨਾਲ ਸਨਮਾਨਿਤ 11 ਸਾਲਾਂ ਦਾ ਬੱਚਾ ਸ਼ਰਵਣ ਸਿੰਘ ਆਪਣੇ ਘਰ ਵਾਪਸ ਪਹੁੰਚਿਆ। ਫਿਰੋਜ਼ਪੁਰ ਦੇ ਸਰਹੱਦੀ ਪਿੰਡ ਤਰਾਂਵਾਲੀ ਦੇ ਵਿੱਚ ਸ਼ਰਵਣ ਸਿੰਘ ਦੇ ਘਰ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਦੇ ਵੱਲੋਂ ਵਿਆਹ ਵਰਗਾ ਚਾਅ ਮਨਾਇਆ ਗਿਆ ਤੇ ਭੰਗੜੇ ਪਾਏ ਗਏ। ਕਿਸੇ ਨੇ ਨਹੀਂ ਸੋਚਿਆ ਸੀ ਕਿ ਸਰਹੱਦੀ ਖੇਤਰ ਦੇ ਵਿੱਚ ਜਨਮਿਆ ਇਹ ਬੱਚਾ ਇੱਕ ਦਿਨ ਦੇਸ਼ ਦਾ ਨਾਮ ਰੌਸ਼ਨ ਕਰੇਗਾ। ਮਈ 2025 ਦੇ ਵਿੱਚ ਸਿੰਦੂਰ ਆਪਰੇਸ਼ਨ ਦੇ ਦੌਰਾਨ ਸ਼ਰਵਣ ਸਿੰਘ ਨੇ ਭਾਰਤੀ ਫੌਜ ਦੀ ਸੇਵਾ ਕਰਕੇ ਸਭ ਨੂੰ ਮਾਣ ਮਹਿਸੂਸ ਕਰਵਾਇਆ ਸੀ ਔਰ ਭਾਰਤੀ ਫੌਜ ਦੇ ਵੱਲੋਂ ਸ਼ਰਵਣ ਸਿੰਘ ਨੂੰ ਯੁਵਾ ਯੋਧਾ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਚੁੱਕਾ ਹੈ ਤੇ ਫੌਜ ਨੇ ਉਸ ਨੂੰ ਗੋਦ ਵੀ ਲਿਆ ਹੈ। ਸ਼ਰਵਣ ਸਿੰਘ ਦਾ ਸੁਪਨਾ ਵੱਡਾ ਹੋ ਕੇ ਫੌਜ ਦਾ ਅਫਸਰ ਬਣ ਕੇ ਦੇਸ਼ ਦੀ ਸੇਵਾ ਕਰਨਾ ਹੈ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।